ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਵੀਰ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਆਪਾਂ ਪਹਿਲੀ ਖਾਦ ਪਾਉਣ ਲੱਗੇ ਆਂ, ਉਦੋਂ ਬਾਅਦ ਲਾਵਾਂਗੇ ਪਾਣੀ। ਤੇ ਅੱਜ ਆਪਾਂ ਮਸ਼ੀਨ ਲਿਆਏ ਸੀ ਖਾਦ ਖਿਲਾਰਨ ਵਾਲੀ, ਤੇ ਚਾਚਾ ਆਪਣਾ ਲਗਾ ਜਾਂਦਾ ਅੱਗੇ। ਤੇ ਖਾਦ ਆਪਾਂ ਲੱਦੀ ਹੋਈ ਟਰਾਲੀ 'ਚ। ਲੋ ਵੀਰ ਜੀ, ਆਪਾਂ ਪਹੁੰਚ ਗਏ ਆਪਣੇ ਖੇਤ।
ਆਪਣਾ ਕੋਲ ਰੱਖ ਲਿਆ ਘਰੇ ਤੇ ਨਾ ਇਹ ਰੱਖ। ਲੱਕੜ ਦਾ ਨਹੀਂ ਹੈਗਾ ਸਾਡੇ ਕੋਲ ਨਾ। ਉਹ ਗੰਦਾ ਜਿਹਾ ਲੋਹੇ ਦਾ ਹੈਗਾ, ਦਾ ਸਾਨੂੰ। ਉਹ ਹੈਗਾ। ਉਹ ਲਾਇਆ ਹੋਇਆ ਸੀ, ਪੱਕਾ ਜੜਿਆ ਹੋਇਆ।
ਇੰਨਾ ਟਾਈਮ ਨਹੀਂ ਲੱਗਦਾ ਖਾਦ ਖਿਲਾਰਨ 'ਚ, ਜਿੰਨੇ ਬੰਦਾ ਟਾਈਮ ਲਾ ਦਿੰਦਾ। ਪਹਿਲੀ ਖਾਦ ਅਸੀਂ ਮਸ਼ੀਨ ਨਾਲ ਹੀ ਖਿਲਾਰੀ ਦੀ ਹੈ।
ਇਹ ਕਹਿੰਦੇ ਸੀ ਰਾਤੀ ਚਾਬੀ ਮੰਗੀ ਆ, ਉਹ ਪਾਸੀ ਆ, ਮੈਂ ਚਾਬੀ ਮੈਂ ਲੈਣਾ ਤੇਰਾ। ਤੇ ਵੱਜੀ ਵੱਜੀ ਕਿਸੇ ਵਿੱਚ ਪਈ, ਕਿਸੇ ਵੱਜੀ।
ਆਪਾਂ ਕਿੱਲੇ ਦੀ ਡੇਢ ਡੇਢ ਬੋਰੀ ਖਿਲਾਰਾਂਗੇ। ਬਾਕੀ ਤੁਸੀਂ ਮਸ਼ੀਨ ਚੱਲਦੀ ਵੇਖਿਆ ਜੇ, ਕੀ ਮਾਹੌਲ ਚਾਲ ਆ। ਬਾਕੀ ਮਸ਼ੀਨ ਨਾਲ ਖਾਦ ਖਿਲਾਰਨੀ ਚਾਹੀਦੀ ਹੈ।
ਵਲੌਗ ਦਾ ਬਣਾਉਣਾ ਤੈਨੂੰ ਪਤਾ ਹੀ ਨਹੀਂ ਜਦੋਂ।
ਮਸ਼ੀਨ ਵਿੱਚ ਸੱਤ ਗੱਟੇ ਇੱਕ ਵਾਰੀ ਪੈ ਜਾਂਦੇ ਨੇ। ਤੇ ਬਾਕੀ ਚਾਚੇ ਨੂੰ ਜ਼ਿਆਦਾ ਪਤਾ, ਕੋਈ ਜਾਣਕਾਰੀ ਦੇ ਚਾਚਾ, ਖਾਦ ਦੇ ਨਾਲ ਹੋਰ ਕੀ ਪਾਉਣਾ ਚਾਹੀਦਾ?
ਤੈਨੂੰ ਕੀ ਦੱਸ ਕੀ ਹੁਣ ਪਾਉਣਾ ਚਾਹੀਦਾ? ਸਾਰਾ ਕੁਝ ਪਹਿਲਾਂ ਪਾ ਲਿਆ।
ਪਾ ਤਾਂ ਲਿਆ, ਜਿੰਨਾ ਬਾਅਦ ਚ ਪਾਉਣਾ ਉਹਨਾਂ ਨੂੰ ਕੁਛ ਪਤਾ ਲੱਗੇ।
ਸਾਰੇ ਆਪ ਸਿਆਣੇ ਨੇ ਜਿੰਨੇ ਵੀ ਹੈਗੇ ਭਰਾ।
ਸਿਆਣੇ ਹੈਗੇ, ਫੇਰ ਵੀ ਨੌਲੇਜ ਦੇਣੀ ਚਾਹੀਦੀ ਹੈ।
ਸਾਡੇ ਨੌਲੇਜ ਆ ਰਹੀ ਲੋਕਾਂ
ਲੋਕਾਂ ਨੂੰ ਹੈਗੀ ਤੇ ਹੈਗੀ, ਚਲੋ ਜਿਹੜੀ ਆਪਣੇ ਕੋਲ ਉਹ ਆਪਾਂ ਦਈਏ। ਬੋਲ ਚਾਚਾ। ਚਾਚਾ ਢਿੱਲਾ ਹੈ। ਆਹ ਖਾਦ ਵੀ ਜਿਵੇਂ ਆਪਾਂ ਬੀਜ ਬੰਨ੍ਹੀ ਦਾ, ਉਸ ਹਿਸਾਬ ਨਾਲ ਖਾਦ ਥੱਲੋਂ ਬਣੀ ਜਾਂਦੀ।
ਬੰਦਿਆਂ ਨਾਲੋਂ ਮਸ਼ੀਨਾਂ ਲਈਆਂ ਹੋਣ, ਖਾਦ ਵਾਲੀ ਤੇ ਸਪਰੇਅ ਵਾਲੀ, ਬਹੁਤ ਵਧੀਆ ਬੰਦਾ ਰਹਿੰਦਾ ਸੌਖਾ। ਪਾਣੀ ਵੀ ਉਹਦੇ 'ਚ ਇੱਕ ਵਾਰੀ ਪੈ ਜਾਂਦਾ। ਦਿੱਤਾ ਅੱਜ ਕਿੱਧਰ ਗਿਆ? ਅੱਗੇ ਤਾਂ ਆ ਜਾਣਾ, ਅੱਜ ਆਇਆ ਨਹੀਂ। ਡੈਡੀ ਜੀ ਗੱਟੇ ਖੋਲ੍ਹੀ ਜਾਂਦੇ ਨੇ ਤੇ ਚਾਚਾ ਮੇਰਾ ਗਿਆ ਚਲਿਆ ਮਸ਼ੀਨ ਲੈ ਕੇ, ਖਾਦ ਖਿਲਾਰਦਾ ਪਿਆ। ਪਹਿਲੀ ਖਾਦ ਅਸੀਂ ਟਰੈਕਟਰ ਨਾਲ ਹੀ ਖਿਲਾਰੀ ਦੀ ਹੈ। ਪਹਿਲੀ ਖਾਦ ਟਰੈਕਟਰ ਨਾਲ ਖਿਲਾਰਨ ਨਾਲ ਕੋਈ ਨੁਕਸਾਨ ਇੰਨਾ ਕਣਕ ਦਾ ਹੁੰਦਾ ਨਹੀਂ, ਕਣਕ ਫਿਰ ਵੀ ਵਧੀਆ ਉੱਗ ਪੈਂਦੀ ਹੈ, ਮਤਲਬ ਕਣਕ ਬਹਿੰਦੀ ਨਹੀਂ। ਜਦੋਂ ਆਪਾਂ ਦੂਜੀ ਖਾਦ ਖਿਲਾਰਦੇ ਹਾਂ, ਫਿਰ ਟਾਇਰ ਵੱਡੇ ਨੇ ਟਰੈਕਟਰ ਦੇ, ਉਦੋਂ ਨੁਕਸਾਨ ਹੁੰਦਾ। ਵੇਖੋ, ਬਹੁਤ ਵਧੀਆ ਖਾਦ ਖਿਲਰਦੀ ਹੈ। ਖਾਦ ਆਪਣੀ ਖਿੱਲਰ ਜਾਣੀ ਹੈ। ਪਾਣੀ ਆਪਾਂ ਇਸ ਤੋਂ ਬਾਅਦ ਛੱਡ ਦੇਣਾ, ਕਣਕ ਭਰ ਲੈਣੀ, ਕਣਕ ਆਪਣੀ ਭਰਨ ਵਾਲੀ ਸੀ।
ਅਸੀਂ ਖਾਦ ਪਾ ਕੇ ਫਿਰ ਪਾਣੀ ਲਾਈਦਾ। ਕਈ ਬੰਦੇ ਪਾਣੀ ਲਾ ਕੇ ਫਿਰ ਖਾਦ ਪਾਉਂਦੇ ਆ। ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ, ਜਿਵੇਂ ਕਿਸੇ ਨੂੰ ਫਿੱਟ ਬਹਿੰਦਾ। ਬਾਕੀ ਮਸ਼ੀਨਰੀ ਨੇ ਕੰਮ ਬਹੁਤ ਸੌਖਾ ਕਰਤਾ। ਅੱਜ ਕੱਲ੍ਹ ਲੇਬਰ ਵੀ ਉਹ ਟਾਈਪ ਦੀ ਮਿਲਦੀ ਨਹੀਂ, ਸਾਰੇ ਨਸ਼ੇ ਪੱਤਿਆਂ 'ਚ ਵੜ ਗਏ ਨੇ। ਜ਼ਿਮੀਂਦਾਰ ਭਰਾਵਾਂ ਨੂੰ ਲੇਬਰ ਦਾ ਬਹੁਤ ਔਖਾ ਹੋ ਗਿਆ। ਬਾਕੀ ਜਦੋਂ ਅਸੀਂ ਕਣਕ ਬੀਜੀ ਸੀ, ਅਸੀਂ ਬੀਜ ਦੇ ਨਾਲ ਮਾਈਕੋ ਰਾਜਾ ਤੇ DAP ਪਾਈ ਸੀ ਤੇ ਸਲਫਰ ਵੀ ਐਡ ਕੀਤੀ ਸੀ। ਇਸ ਕਰਕੇ ਹੁਣ ਅਸੀਂ ਇਕੱਲੀ ਖਾਦ ਪਾਉਣੇ ਪਏ ਆ। ਬਾਕੀ ਮਾਈਕੋ ਰਾਜਾ ਜ਼ਰੂਰ ਪਾਉਣਾ ਚਾਹੀਦਾ, ਕਣਕ ਬਹੁਤ ਵਧੀਆ ਉੱਠਦੀ ਆ। ਪਿਛਲੀ ਵਾਰੀ ਅਸੀਂ ਮਾਈਕੋ ਰਾਜਾ ਨਹੀਂ ਪਾਇਆ ਸੀ, ਐਤਕੀਂ ਪਾ ਕੇ ਵੇਖਿਆ ਤੇ ਇਦੂੰ ਪਿਛਲੀ ਵਾਰੀ ਪਾਇਆ ਸੀ। ਬਾਕੀ ਆਹ ਲੀਹਾਂ ਜ਼ਰੂਰ ਬਣਦੀਆਂ ਪਹਿਲੀ ਖਾਦ ਤੇ। ਜੇ ਆਪਾਂ ਦੂਜੀ ਖਾਦ ਤੇ, ਮਤਲਬ ਦੂਜੀ ਵੀ ਇਹਦੇ ਨਾਲ ਪਾਉਣੇ ਆ, ਫਿਰ ਬਾਹਲਾ ਨੁਕਸਾਨ ਆ। ਕਣਕ ਜਿਵੇਂ ਬਹਿ ਗਈ ਏ, ਪਾਣੀ ਲੱਗੇਗਾ, ਇਹਨੇ ਵਧੀਆ ਉੱਠ ਪੈਣਾ। ਜਾਂ ਟਾਇਰਾਂ ਦਾ, ਦੂਜੇ ਟਾਇਰ ਨਹੀਂ ਆਉਂਦੇ ਜਿਹੜੇ ਖਾਦ ਪਾਉਣ ਵਾਲੇ ਤੇ ਦਵਾਈ ਵਾਸਤੇ ਸਪੈਸ਼ਲ, ਜਾਂ ਉਹ ਟਾਇਰ ਲਿਆਉਣੇ ਚਾਹੀਦੇ ਆ, ਭਾਵੇਂ ਦੂਜੀ ਖਾਦ ਵੀ ਇਹਦੇ ਨਾਲ ਪਾ ਲਓ। ਬਾਕੀ ਬੰਦਿਆਂ ਨਾਲ ਸੌਖਾ ਕੰਮ ਆ। ਚਲਾਉਂਦਾ ਉਸਤਾਦ ਸਿਰਾ।
ਆਪਣਾ ਛੋਟਾ ਵੀ ਆ ਗਿਆ, ਅੱਜ ਇਹਨੇ ਮਾਰੀ ਐ ਛੁੱਟੀ। ਕੱਲ੍ਹ ਇਹਨੇ ਵੇਖਿਆ ਵਿਆਹ ਤੇ ਅੱਜ ਛੁੱਟੀ ਮਾਰ ਗਿਆ ਮੱਲੋ ਮੱਲੀ। ਕਿੱਦਾਂ ਉਸਤਾਦ ਜੀ, ਛੁੱਟੀ ਅੱਜ ਕਿਉਂ ਮਾਰੀ ਐ? ਪੰਜ ਕਿਉਂ? ਦੋ ਤਿੰਨ ਛੁੱਟੀਆਂ ਮਾਰ ਗਿਆ ਤੂੰ।
ਥੱਕਿਆ ਪਿਆ ਸੀ ਅੱਜ।
ਮੈਂ ਥੱਕਿਆ ਬੜਾ ਹਾਂ ਵਿਆਹ ਵੇਖ ਕੇ। ਹੁਣ ਤੁਹਾਨੂੰ ਆਪਾਂ ਉੱਤੋਂ ਦਾ ਵਿਊ ਵਿਖਾਉਣੇ ਆ।
ਮੈਨੂੰ ਪਿੱਛੇ ਡੇਗ।
ਤੈਨੂੰ ਪਿੱਛੇ ਡੇਗ ਦਈਏ ਕਿ ਨਾ ਡੇਗੀਏ? ਤੂੰ ਹੀ ਦੱਸ। ਤੇਰੇ ਹੱਥ ਮਾਰਨੇ ਜ਼ਰੂਰੀ ਨੇ। ਲਓ ਜੀ, ਹੋ ਗਏ ਵਲੌਗਰ ਸਾਹਿਬ ਸ਼ੁਰੂ, ਕਰਾਉਣਗੇ ਹੱਥ।
ਚਲੋ, ਕਿੰਨਾ ਕੁ ਟਾਈਮ ਹੋਇਆ, ਸਾਰੀ ਖਾਦ ਖਿੱਲਰ ਚੱਲੀ ਹੈ। ਮਸ਼ੀਨਰੀ ਦਾ ਫਾਇਦਾ। ਆਹ ਵੇਖੋ, ਕਿਤੇ ਵੀ ਮਤਲਬ ਫਰਕ ਨਹੀਂ ਰਹਿੰਦਾ ਖਾਦ ਖਿੱਲਰਨ 'ਚ, ਹਰੇਕ ਕਿਤੇ ਖਾਦ ਵਧੀਆ ਖਿੱਲਰਦੀ ਆ। ਉੱਧਰ ਵੀ ਆਪਾਂ ਵਿਖਾ ਦਿੰਦੇ ਹਾਂ ਤੁਹਾਨੂੰ ਮਾਰ ਕੇ। ਆਹ ਵੇਖੋ, ਖਾਦ ਵਧੀਆ ਖਿੱਲਰਦੀ ਹਰੇਕ ਕਿਤੇ ਦਾਣਾ ਦਾਣਾ। ਖਾਦ ਆਪਣੀ ਖਿੱਲਰ ਗਈ ਹੈ ਬਸ, ਬਰਸੀਨ ਨੂੰ ਵੀ ਆਪਾਂ ਐਂ ਹੀ ਪਾ ਦੇਣੀ ਹੈ। ਹੁਣ ਆਪਾਂ ਲਾਵਾਂਗੇ ਕਣਕ ਨੂੰ ਗਾਂਹ ਪਾਣੀ। ਤੁਹਾਨੂੰ ਠੀਕ ਆ ਵੀਰ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਖਾਦ ਆਪਣੀ ਪੈ ਗਈ ਏ, ਬਸ ਇੰਨਾ ਕੁ ਥਾਂ ਰਹਿ ਗਿਆ। ਹੁਣ ਜਦੋਂ ਆਪਾਂ ਪਾਣੀ ਲਾਵਾਂਗੇ, ਉਦੋਂ ਤੁਹਾਨੂੰ ਅਗਲੀ ਵੀਡੀਓ ਪਾਵਾਂਗੇ। ਸਤਿ ਸ੍ਰੀ ਅਕਾਲ।